ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਸੀ ਜੀ ਚੀਮੇ ਆਪਣੇ ਪਿੰਡ। ਤੇ ਹਾਂਜੀ, ਆ ਦੇਖੋ ਗੇਟ ਹੈ ਜਿਹੜਾ ਇੱਥੋਂ, ਮਤਲਬ ਹਜੇ ਲਗਾਇਆ ਨਹੀਂ ਹੋਇਆ ਤੇ ਘਰ ਪਾਏ ਨੂੰ ਹਜੇ ਥੋੜਾ ਟਾਈਮ ਹੀ ਹੋਇਆਗਾ। ਦੇਖੋ ਆਪਣੇ ਪੇਕਿਆਂ ਦਾ ਘਰ ਚੀਮਿਆਂ ਵਾਲਾ। ਤੇ ਇੱਧਰ ਹਰਗੁਣ ਬੈਠੀ ਹੈ ਜੀ, ਮਿੱਟੀ 'ਚ ਖੇਡੀ ਜਾਂਦੀ ਹੈ। ਤੇ ਜੀ ਇੱਥੋਂ ਗੇਟ ਤੋਂ ਐਂਟਰੀ ਕਰਦੇ ਹੀ ਇੱਧਰ ਆਪਾਂ ਜਿਹੜੀ ਗੱਡੀ ਲਗਾਤੀ ਸੀ ਤੇ ਉਹ ਆਪਣਾ ਜਿਹੜਾ ਘਰ ਹੈਗਾ ਪਿੱਛੇ ਰਹਿ ਗਿਆ। ਇੱਧਰਲੀ ਸਾਈਡ ਹੈ ਸਾਰਾ ਮੱਝਾਂ ਵਾਲਾ ਬਣਾਇਆ ਹੋਇਆ ਹੈਗਾ। ਦੇਖੋ ਮੱਝਾਂ ਖੜੀਆਂ ਨੇਗੀਆਂ। ਤੇ ਇੱਧਰ ਦੇਖੋ ਜੀ, ਆਹ ਵਾਲਾ ਬੂਟਾ ਜਿਹੜਾ ਅਨਾਰਾਂ ਦਾ ਤੇ ਉਹ ਵਾਲਾ ਹੈਗਾ ਨਿੰਬੂਆਂ ਦਾ। ਆ ਜਾਓ ਹੁਣ ਤੁਹਾਨੂੰ ਦਿਖਾਉਣੇ ਆ। ਇੱਧਰੋਂ ਦੇਖੋ ਗੇਟ ਆ ਗਿਆ। ਗੇਟ ਤੇ ਹਜੇ ਜਿਹੜੇ ਲਗਾਏ ਨਹੀਂ ਹੈਗੇ ਆਪਾਂ, ਮਤਲਬ ਘਰ ਪਾਏ ਨੂੰ ਥੋੜ੍ਹਾ ਹੀ ਟਾਈਮ ਹੋਇਆ। ਇੱਧਰ ਖੇਲ ਬਣਾਈ ਹੋਈ ਹੈਗੀ ਮੱਝਾਂ ਵਾਸਤੇ, ਪਾਣੀ ਪੀਣ ਵਾਸਤੇ ਜਾਂ ਨਹਾਉਣ ਵਾਸਤੇ। ਦੇਖੋ ਤੁਸੀਂ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਧਰਲੀ ਸਾਈਡ। ਆਹ ਦੇਖੋ, ਕਣਕ ਜਿਹੜੀ ਸੀ ਮੰਮੀ ਨੇ ਧੋ ਕੇ ਪਾਈ ਹੋਈ ਸੀ ਸੁੱਕਣੀ। ਤੇ ਇੱਧਰ ਵੀ ਥੋੜੀ ਬਹੁਤੀ ਜਿਹੜੀ ਸਬਜ਼ੀ ਬੀਜੀ ਹੋਈ ਹੈ। ਆਹ ਦੇਖੋ, ਚੌਲੇ ਲੱਗ ਰਹੇ ਨੇ, ਮਿਰਚਾਂ ਹਰੀਆਂ ਹੁਣ ਤਾਂ ਪੱਕ ਗਈਆਂ। ਚੌਲੇ ਵੀ ਕਿਤੇ ਕਿਤੇ ਜੇ ਨੇ ਬਸ। ਜੇ ਕੱਲ ਨੂੰ ਮਿਲੇ ਸਾਨੂੰ, ਅਸੀਂ ਤੋੜ ਕੇ ਲੈ ਜਾਵਾਂਗੇ। ਅੱਜ ਦੇਖਾਂਗੇ ਸ਼ਾਮ ਨੂੰ। ਆਹ ਦੇਖੋ ਜੀ, ਸਬਜ਼ੀ ਲਾਈ ਹੋਈ ਹੈ ਇੱਧਰ। ਉਹ ਦੇਖੋ ਹਰਗੁਣ ਮੰਜੇ ਦੇ ਥੱਲੇ ਬੈਠੀ, ਮਿੱਟੀ 'ਚ ਖੇਡ ਕੇ ਇਹਨੂੰ ਬਹੁਤ ਮਜ਼ਾ ਆਉਂਦਾ। ਆਹ ਦੇਖੋ ਨੇ ਮੱਝਾਂ, ਉਧਰ ਤੂੜੀ ਪਾਈ ਹੋਈ ਹੈ, ਮੱਝਾਂ ਦੇਖੀ ਜਾਂਦੀਆਂ ਨੇਗੀਆਂ। ਕੂਲਰ ਲਗਾ ਰੱਖਿਆ। ਉਹ ਤਾਇਆ ਜੀ ਕਾ ਘਰ ਆ ਗਿਆ। ਤੇ ਇੱਧਰ ਟੋਕੇ ਵਾਲੀ ਮਸ਼ੀਨ ਆ। ਆ ਦੇਖੋ ਜੀ, ਛੱਲੀਆਂ ਕੱਢ ਕੇ ਰੱਖੀਆਂ ਪਈਆਂ ਨੇਗੀਆਂ, ਬਸ ਸੁਕਾ ਲੈਣਗੇ ਇਹਨੂੰ ਕੱਢ ਕੇ ਦਾਣੇ। ਇੱਧਰ ਆਪਣੇ ਸਬਜ਼ੀ ਵੀ ਤਿਆਰ ਕਰੀ ਪਈ ਹੈ ਕੱਟ ਕੇ। ਤੜਕਾ ਜਿਹੜਾ ਹੁਣ ਮਸਾਲਾ ਕੁੱਟਣਾ ਹੈਗਾ। ਮੰਮੀ ਕਹਿੰਦੇ ਇੰਨੇ ਤੁਸੀਂ ਕੁੱਟ ਦਿਓ ਤੇ ਕੁੰਡੇ 'ਚ, ਇੰਨੇ ਮੈਂ ਜਿਹੜੇ ਉਹ ਨੇ ਲੈ ਆਵਾਂ, ਅਮਰੂਦ ਲੈ ਕੇ ਆਉਂਦੇ ਨੇਗੇ। ਹਾਂ, ਤੁਹਾਨੂੰ ਦਿਖਾਈ ਦਿੱਤਾ ਸੀਗਾ। ਉਧਰ ਵਾਸ਼ਰੂਮ ਬਣੇ ਹੋਏ ਨੇਗੇ, ਵਾਸ਼ਰੂਮ ਇੱਕ ਬਾਹਰ ਹੈ। ਤੇ ਆ ਦੇਖੋ ਜੀ, ਆ ਪਹਿਲਾਂ ਆ ਗਿਆ ਪੋਰਚ ਤੇ ਆ ਆ ਗਈ ਸਾਹਮਣੇ ਰਸੋਈ। ਹੁਣ ਆਪਾਂ ਹੋ ਗਏ ਲੌਬੀ ਸੈਂਟਰ। ਹਰਗੁਣ ਨੂੰ ਅਸੀਂ ਅੱਜ ਸਕੂਲੋਂ ਹੀ ਲਿਆਏ ਸੀ। ਆ ਦੇਖੋ ਜੀ, ਬੈਗ ਉਹਦਾ ਇੱਥੇ ਪਿਆ। ਤੇ ਆ ਕਿਚਨ ਆ ਗਿਆ। ਹਜੇ ਕੰਮ ਥੋੜਾ ਬਹੁਤਾ ਰਹਿੰਦਾ ਹੈਗਾ। ਆ ਬੈੱਡਰੂਮ ਨਹੀਂ ਲੱਗੀ ਹੋਈ।
ਪਰਦੇ ਹਟਾ ਕੇ ਥੋੜਾ ਜਿਹਾ ਚਾਨਣ ਪਊਗਾ। ਆਹ ਦੇਖੋ, ਇਹ ਬੈੱਡਰੂਮ ਆ ਗਿਆ, ਇਹਦੇ ਨਾਲ ਹੀ ਆ ਗਿਆ ਜੀ। ਦੇਖੋ, ਇਹ ਆ ਗਿਆ ਬੈੱਡਰੂਮ, ਇਹਦੇ ਨਾਲ ਹੀ ਆ ਗਿਆ ਪੇਟੀਆਂ ਵਾਲਾ ਕਮਰਾ, ਮਤਲਬ ਪੇਟੀਆਂ ਵਾਲਾ ਹੀ ਕਹਿੰਦੇ ਨੇ ਆਪਾਂ ਤਾਂ ਪਿੰਡ ਵਾਲੇ ਸਾਰੇ ਆ। ਤੇ ਮੰਜੇ ਬਿਸਤਰੇ ਵੀ ਇੱਧਰ ਲਗਾਏ ਹੋਏ ਨੇ, ਕੁਰਸੀਆਂ ਪਈਆਂ ਨੇ। ਲਓ ਜੀ, ਆ ਪੌੜੀਆਂ ਚੜ੍ਹਦੀਆਂ ਨੇ ਲੌਬੀ ਦੇ ਵਿੱਚੋਂ ਹੀ। ਤੇ ਇੱਧਰ ਵਾਸ਼ਰੂਮ ਆ ਗਿਆ, ਇਹ ਵਾਲਾ ਵੀ ਵਾਸ਼ਰੂਮ ਹੈਗਾ। ਇਹ ਆ ਗਿਆ ਡਰਾਇੰਗ ਰੂਮ। ਫਿਲਹਾਲ ਤਾਂ ਇਹਦੇ ਵਿੱਚ ਹਜੇ ਸੋਫੇ ਲਾਏ ਹੋਏ, ਆਹ ਸੌਰੀ, ਬੈੱਡ ਲਗਾਏ ਹੋਏ ਨੇ ਮੰਮੀ ਦੇ ਪੁਰਾਣੇ। ਤੇ ਜਿਹੜੇ ਉਹ ਵਾਲਾ ਬੈੱਡਰੂਮ ਸੀ, ਉਹ ਨਵੇਂ ਹੁਣੀ ਲਿਆਂਦੇ ਸੀਗੇ ਬੈੱਡ, ਤੇ ਉਹ ਆਪਾਂ ਇੱਥੇ ਲਗਾਤੇ। ਆਹ ਦੇਖੋ, ਇੱਧਰੋਂ ਜਿਹੜਾ ਇਹ ਗੇਟ ਹੈ ਕ੍ਰੋਸ ਹੁੰਦਾ। ਤੇ ਆ ਕੱਪੜੇ ਧੋਣ ਵਾਲੀ ਮਸ਼ੀਨ ਇੱਥੇ ਹੀ ਰੱਖਤੀ ਮੰਮੀ ਨੇ, ਇੱਥੇ ਧੋ ਲੈਂਦੇ ਹੁੰਦੇ ਨੇ। ਆ ਦੇਖੋ, ਆ ਤੁਹਾਨੂੰ ਦਿਖਾਈ ਸੀ ਸਬਜ਼ੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਦਾ ਲੱਗਿਆ ਆਪਣਾ ਘਰ ਚੀਮਿਆਂ ਵਾਲਾ। ਲਓ ਜੀ, ਦੇਖੋ ਸਾਰੇ ਉੱਪਰੋਂ ਵੀ ਦਿਖਾ ਕੇ ਆਉਣੇ ਆ। ਕੀਤੂ, ਆਏ ਉੱਪਰ ਚੱਲੀਏ, ਆ ਜਾ। ਲਓ ਜੀ, ਤੁਹਾਨੂੰ ਦਿਖਾਉਣੇ ਉੱਪਰ ਵੀ ਕਿੱਦਾਂ ਬਣਿਆ ਹੈ। ਉਹ ਦੇਖੋ, ਹਰਗੁਣ ਆ ਰਹੀ ਹੈਗੀ ਇੱਧਰੋਂ। ਅਸੀਂ ਪੌੜੀਆਂ। ਚਲੋ ਜੀ, ਅੱਗੇ ਅੱਗੇ ਚੱਲੇਗਾ। ਚਲੋ ਫਿਰ ਜਲਦੀ ਕਰ, ਫਿਰ ਆਪਾਂ ਤੜਕਾ ਕੁੱਟਣਾ ਹੈਗਾ, ਨਾਨੀ ਅਮਰੂਦ ਲੈ ਕੇ ਆ ਰਹੀ ਹੈ।
ਓਕੇ।
ਲਓ ਜੀ, ਹਰਗੁਣ ਆ ਗਈ ਉੱਥੋਂ ਹੁਣ। ਚੱਲ ਚੱਲ ਚੱਲ।
ਓਕੇ ਮਾਮ।
ਆ ਲਓ ਜੀ, ਦੇਖੋ ਉੱਪਰ ਜਿਹੜਾ ਸਾਰਾ ਮਟੀਰੀਅਲ ਆਪਾਂ ਕਹਿ ਦਈਏ ਇੱਕ ਸਟੋਰ ਵਾਂਗੂ ਬਣਾ ਰੱਖਿਆ ਇਹਨਾਂ ਨੇ। ਜੋ ਵੀ ਛੋਟਾ ਮੋਟਾ ਸਮਾਨ ਸੀਗਾ, ਮਤਲਬ ਐਕਸਟਰਾ ਹੁੰਦਾ ਆਪਣੇ, ਉਹ ਇੱਥੇ ਰੱਖਿਆ ਹੋਇਆ ਗਾ। ਕੁੰਡਾ ਖੋਲ ਲਈਏ ਪਹਿਲਾਂ। ਕੁੰਡੀ ਲੱਗੀ ਪਈ ਹੈ। ਲਓ ਜੀ, ਚਲੋ। ਹਾਏ ਭਰਿੰਡ ਓਏ, ਉੱਡ ਗਈ। ਆ ਦੇਖੋ ਬਾਹਰ ਕਿੰਨੀ ਠੰਡੀ ਠੰਡੀ ਹਵਾ ਆ ਰਹੀ ਹੈ। ਆ ਲਓ ਜੀ, ਆਪਾਂ ਆ ਗਏ ਹੁਣ ਉੱਪਰ। ਉਹ ਸੀ ਆਪਣੇ ਗਵਾਂਢੀਆਂ ਦਾ ਘਰ ਇੱਥੇ ਖੇਤਾਂ 'ਚ ਨੇ ਆਪਣੇ ਜਿਹੜੇ ਇਹ ਘਰ ਆ, ਦੋ ਤਿੰਨ ਕੁ। ਤੇ ਉਹ ਦੇਖੋ ਸਾਹਮਣੇ ਤਾਇਆ ਜੀ ਕਾ ਘਰ ਆ ਗਿਆ ਤੇ ਇੱਧਰ ਆ ਗਿਆ ਆਪਣਾ। ਆਹ ਦੇਖੋ, ਇੱਥੋਂ ਪੌੜੀਆਂ ਆਉਂਦੀਆਂ ਨੇਗੀਆਂ।
ਆ ਦੇਖੋ ਜੀ, ਆਹ ਦੇਖੋ ਹਰਗੁਣ ਕੀ ਕਹਿ ਰਹੀ ਆ। ਹਾਂਜੀ,
ਮੈਨੂੰ ਖਾਓ।
ਡਿੱਗ ਜਾਏਗੀ ਇੱਥੋਂ।
ਨਾ, ਮੈਂ ਨਹੀਂ ਕੀਤੀ।
ਆ ਦੇਖੋ ਜੀ ਨੀਚੇ
ਆਪਾਂ ਘਰ ਸੀ।
ਆ ਡੇਕਾਂ ਲੱਗੀਆਂ ਪਈਆਂ ਨੇ, ਉਹ ਦਰਖਤ ਨਿੰਬੂ ਦਾ। ਉਹ ਤਾਇਆ ਆ ਗਿਆ।
ਮੈਂ ਪਰ ਘਰ ਆ ਸੀ।
ਸਤਿ ਸ਼੍ਰੀ ਅਕਾਲ ਤਾਇਆ। ਹਾਂ, ਆਉਣੇ ਅਸੀਂ ਥੱਲੇ। ਅਸੀਂ ਦੁਪਹਿਰੇ ਜੇ ਆ ਗਏ ਸੀ, ਫਿਰ ਮੱਸਿਆ ਤੇ ਵਗ ਗਏ। ਹਾਂ।
ਮੰਮੀ ਨੂੰ ਖਾਈ।
ਹਾਂ, ਠੀਕ ਨੇ, ਵਧੀਆ। ਮੰਮੀ ਹੋਰੀ ਵੀ ਆਏ ਸੀਗੇ, ਉਹ ਮੱਥਾ ਟੇਕ ਕੇ ਫਿਰ ਉਧਰ ਹੀ ਵਗ ਗਏ।
ਖਾਈ ਮੰਮਾ। ਮੰਮੀ ਖਾ ਲੈ ਮੈਨੂੰ।
ਅਸੀਂ ਲਾਇਆ ਤੀ ਸੰਦੀਪ ਨੂੰ ਫੋਨ, ਉਹ ਕਹਿੰਦੇ ਅਸੀਂ ਤਾਂ ਵਗ ਗਏ ਦੀਦੀ। ਨਾ ਕੋਈ ਨਹੀਂ।
ਮੰਮਾ, ਮੰਮੀ ਖਾਈ।
ਆ ਸੀਗੀ। ਨਾਨੇ ਨੂੰ ਸਤਿ ਸ੍ਰੀ ਅਕਾਲ ਬੁਲਾ।
ਹੂੰ।
ਹੈਲੋ ਕਰੀ ਜਾਂਦੀ ਆ। ਸਿਰ ਕਿਵੇਂ ਭਰ ਲਿਆ ਰੇਤੇ ਨਾਲ। ਲਓ ਜੀ, ਉਧਰ ਤਾਈ ਆਪਣੀ ਗਈ ਹੋਈ ਸੀਗੀ ਆਪਦੀ ਨੂੰਹ ਦੇ ਪੇਕੇ, ਮਤਲਬ ਉਹਨਾਂ ਦੇ ਕੋਈ ਪ੍ਰੋਗਰਾਮ ਹੋਣਾ। ਆਹ ਦੇਖੋ ਇੱਧਰ ਦੂਜੇ ਗੁਆਂਢੀਆਂ ਦਾ ਆ ਗਿਆ। ਇਹਨਾਂ ਨੇ ਵੀ ਕਾਫੀ ਕੁਛ ਬੀਜਿਆ ਹੋਇਆ ਇੱਥੇ। ਆਹ ਦੇਖੋ ਬਹੁਤ ਸੋਹਣਾ ਬਣਾ ਰੱਖਿਆ। ਵੈਸੇ ਇਹ ਰਹਿੰਦੇ ਤਾਂ ਨਹੀਂ ਇੱਥੇ, ਬਟ ਫਿਰ ਵੀ ਵਧੀਆ ਬਣਾ ਰੱਖਿਆ। ਚਲੋ ਉਹ ਦੇਖੋ ਗੁਰਦੁਆਰਾ ਸਾਹਿਬ, ਜਨਮ ਸਥਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਜਨਮ ਸਥਾਨ ਇਹ ਗੁਰਦੁਆਰਾ। ਤੇ ਆ ਗਈ ਡੱਗੀ ਜੀ, ਵਾਟਰ ਬਾਕਸ। ਇੱਥੋਂ ਆਪਾਂ ਨੂੰ ਜਿਹੜਾ ਟੂਟੀ ਦਾ ਪਾਣੀ ਆਉਂਦਾ।
ਮਾਮਾ ਠੀਕ ਹੈ?
ਆਹ ਦੇਖੋ,
ਮਾਮਾ ਠੀਕ ਹੈ?
ਲਓ ਜੀ ਇੱਧਰ ਹਰਗੁਣ ਕਹਿੰਦੀ ਇੱਥੇ ਦੇਖੋ ਤਾਰ ਪਈ ਹੈ ਪੁੱਤ, ਗਿਰ ਨਾ ਜਾਈ ਇੱਥੇ ਆਹ ਵਾਲੀ। ਹਾਏ ਕਿੰਨੇ ਨੀਵਾਂ ਹੈ, ਡਰ ਜਿਹਾ ਲੱਗਦਾ।
ਪਰ ਇਹ ਡਾਲ।
ਦੇਖੋ ਜੀ ਬਾਹਰ ਦਾ ਵਿਊ, ਖੇਤਾਂ ਦੇ ਵਿੱਚ ਕਿੰਨੀ ਵਧੀਆ ਠੰਡੀ ਠੰਡੀ ਹਵਾ ਆ ਰਹੀ ਹੈ। ਆਹ ਆਪਣੇ ਪਹਿਲਾਂ ਦਾ ਪਿਆ ਦਰੀਆਂ ਵਾਲਾ ਅੱਡਾ ਪਿਆ ਗਾ ਉੱਪਰ। ਦੇਖੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੱਦਾਂ ਲੱਗਿਆ ਆਪਣਾ ਇਹ ਪਿੰਡ ਵਾਲਾ ਘਰ। ਅਸੀਂ ਅੱਜ ਤਾਂ ਆ ਗਏ ਸੀ ਤਾਂ ਕਿ ਹਰਗੁਣ ਨੂੰ ਅੱਜ ਛੁੱਟੀ ਸੀਗੀ। ਆਹ ਦੇਖੋ ਜੀ ਨੀਚੇ ਉਹ ਆਪਣੀ ਗੱਡੀ ਖੜੀ ਹੈ। ਉਧਰ ਹੈ ਜਿਹੜੀ ਸੜਕ ਆਉਂਦੀ ਹੈ ਇੱਥੋਂ ਐ ਸਿੱਧੀ ਚੀਮੇ ਨੂੰ ਜਾਂਦੀ, ਇੱਧਰ ਦੂਸਰੇ ਪਿੰਡ ਨੂੰ ਜਾ ਰਹੀ ਹੈ। ਇੱਥੇ ਬਸ ਵਾਧੂ ਦਰਖਤ ਨੇ, ਵਧੀਆ ਆਪਾਂ ਨੂੰ ਫਰੈਸ਼ ਹਵਾ, ਸ਼ੁੱਧ ਹਵਾ ਮਿਲਦੀ ਆ। ਲਓ ਜੀ ਦੇਖੋ, ਚੱਲੇ ਪੁੱਤ। ਹੁਣ ਆਪਾਂ ਜਾ ਰਹੇ ਹਾਂ ਜੀ ਨੀਚੇ, ਪਰ ਹਵਾ ਬਹੁਤ ਸੋਹਣੀ ਲੱਗ ਰਹੀ ਸੀ ਉੱਪਰ।
ਹੁਣ ਆਪਾਂ ਕਰਨੀ ਹੈ ਸਬਜ਼ੀ ਦੀ ਤਿਆਰੀ। ਹਾਂਜੀ ਪੁੱਤ। ਧਿਆਨ ਸੇ ਆਵਾਂ? ਅੱਛਾ, ਗਿਰ ਨਾ ਜਾਵਾਂ। ਲੋ ਜੀ, ਹਰਗੁਣ ਕਹਿੰਦੀ ਮੰਮਾ ਧਿਆਨ ਸੇ ਆਣਾ। ਹਿੰਦੀ ਕਿੱਥੋਂ ਬੋਲਣ ਲੱਗ ਗਈ?
ਆਈ ਮਾਂ।
ਚਲੋ ਜੀ ਚਲੋ। ਲਓ ਜੀ, ਹਰਗੁਣ ਆਊਗੀ ਹੌਲੀ ਹੌਲੀ, ਆਪਾਂ ਪਹਿਲਾਂ ਲੰਘ ਜਾਂਦੇ ਹਾਂ ਤੋਂ। ਹੁਣ ਆਪਾਂ ਆ ਗਏ ਜੀ, ਦੇਖੋ ਨੀਚੇ ਇਹ ਸਾਰੀ ਆ ਗਈ ਲੌਬੀ ਜੀ, ਆ ਗਈ ਪੋਰਚ। ਬਾਕੀ ਜਦੋਂ ਹੁਣ ਮੰਮੀ ਆ ਗਏ, ਆਪਾਂ ਉਦੋਂ ਮਿਲਾਂਗੇ, ਮਿਲਾਵਾਂਗੇ ਤੁਹਾਨੂੰ ਵੀ। ਲਓ ਜੀ ਦੇਖੋ, ਬਦਲਵਾਈ ਜੀ ਵੀ ਹੋ ਰਹੀ ਹੈ ਥੋੜੀ ਥੋੜੀ। ਚਲੋ ਜੀ, ਫਿਰ ਮਿਲਦੇ ਹਾਂ। ਤੜਕਾ ਕੁੱਟਣ ਲਈ ਕੁੰਡਾ ਘੋਟਣਾ ਮੈਂ ਧੋ ਕੇ ਰੱਖਤਾ ਜੀ। ਉਧਰ ਹਰਗੁਣ ਕਹਿੰਦੀ ਮੈਨੂੰ ਮੰਮਾ ਖਿੱਲਾਂ ਖਾਣੀਆਂ ਨੇਗੀਆਂ, ਪਈਆਂ ਸੀਆਂ। ਆ ਪਈਆਂ ਨੇ, ਇਹਨੂੰ ਦਿੰਨੇ ਆਪਾਂ ਹੁਣ ਕੌਲੀ ਚ ਪਾ ਕੇ। ਲੈ ਪੁੱਤ, ਪਰਾਂ ਹੋ ਕੇ ਬੈਠ, ਨਾਲੇ ਡੇਗ ਦੇਂਗੀ। ਇੱਧਰ ਉੱਪਰ ਆ ਜਾ, ਇੱਥੇ ਬਹਿ ਜੀ, ਇੱਥੇ ਬਹਿ ਜਾ ਲੈ ਕੇ। ਹਾਂ, ਇੱਥੇ ਹੀ ਬਹਿ ਜਾ। ਮੈਂ ਤਾਂ ਉਹ ਚੱਕ ਲਿਆ ਮੈਂ ਪਿਆਜ਼ ਟਮਾਟਰ ਕੁੱਟਣ ਨੂੰ। ਲੋ ਜੀ, ਆਪਣਾ ਜਿਹੜਾ ਤੜਕਾ ਕੱਟਿਆ ਸੀ ਉਹ ਹੁਣ ਆਪਾਂ ਲੈ ਕੇ ਜਾਂਦੇ ਹਾਂ, ਕੁੱਟ ਲਾਂਗੇ। ਦੇਖੀ ਮੈਂ ਬੈਠੇ ਚੌਂਕੜੀ ਮਾਰ ਕੇ। ਪਹਿਲਾਂ ਆਪਾਂ ਪਾ ਲਏ ਪਿਆਜ਼, ਕੁੱਟਾਂਗੇ। ਦੇਖੋ, ਮੰਮੀ ਹਜੇ ਆਏ ਨਹੀਂ ਹੈਗੇ। ਅਮਰੂਦ ਲੈ ਕੇ ਨਾਨੀ ਆਈ ਨਹੀਂ ਹਜੇ ਕਿਤੋਂ।
ਮਮਾ।
ਹੈ ਤੇਰੀ ਗੰਦਾ।
ਅਦੀਤੀ ਲੈ।
ਸਾਰਾ ਮੂੰਹ ਰੇਤੇ ਨਾਲ ਲਵੇੜ ਰੱਖਿਆ। ਉਹ ਦੇਖੋ ਜੀ, ਹਰਗੁਣ ਦੇ ਪਾਪਾ ਆ ਗਏ, ਗਏ ਹੋਏ ਸੀ ਆਪਣੇ ਕਿਸੇ ਦੋਸਤ ਕੋਲੇ ਤੇ ਚੀਜ਼ੀ ਲੈ ਕੇ ਆਏ ਨੇ ਹਰਗੁਣ ਲਈ।
ਲੈ ਕੇ ਚੀਜ਼ੂ ਓਏ।
ਕਿ ਤੂੰ ਪਾਪਾ ਚੀਜ਼ੀ ਲੈ ਆਏ ਤੇਰੇ ਲਈ। ਸਾਰੀਆਂ ਖਿੱਲਾਂ ਖੰਡਾਲੀਆਂ ਦੇਖ। ਹਾਏ, ਰੋਜ਼ ਜੂਸ ਵੀ ਲਿਆਂਦਾ ਹੈ ਕਿ ਤੂੰ ਕੁੱਕਰੇ।
ਵਾਓ।
ਨਾਨੀ ਵੀ ਲੈਣ ਗਈ ਹੋਈ ਆ ਕਹਿੰਦੇ ਅਮਰੂਦ।
ਨਾਨੀ ਵੀ ਲੈਣੀ ਹੋਈ ਹੈ ਪਾਪਾ ਮੂਲ।
ਇਹ ਚ ਪਾ ਲਾ ਬੇਟਾ।
ਮੰਮੀ ਕਿੱਥੇ ਆ ਰਹੀ ਆ?
ਆ ਰਹੀ ਮੰਮੀ, ਲੈ ਪੁੱਤ।
ਲੋ ਜੀ, ਮੰਮੀ ਆ ਗਈ ਅਮਰੂਦ ਲੈ ਕੇ। ਆ ਜਾਓ। ਹਰਗੁਣ ਬਾਗੀ ਨਾਨੀ ਕੋਲ ਅਮਰੂਦ ਲੈਣ। ਲਈ ਮੰਮੀ ਅਮਰੂਦ ਆ।
ਕੱਦੂ ਵਾਸਤੇ ਅਮਰੂਦ ਲਿਆਂਦੇ ਹੈ।
ਅੰਦਰ ਕਿ ਤੋੜਨ?
ਦੇਖਾਂ। ਲੈ ਅਮਰੂਦ। ਹਾਂ ਏ।
ਵਧੀਆ ਨੇ, ਦਿਖਾਇਓ।
ਊਂ ਹੀ ਲੈਣ ਲੱਗ ਗਈ ਤੇ ਨਾ ਮੰਮੀ ਉੱਥੇ ਵਧੀਆ ਆ।
ਮੰਮੀ, ਨੀਚੇ ਆ ਗਿਆ।
ਤੁਸੀਂ ਸਬਜ਼ੀ ਬਣਾ ਲਓ, ਬਾਏ ਕਰ ਦੋ। ਆਪਾਂ ਲਿਆਉਣਾ ਹੁਣ ਗਵਾਰਾ ਤੋੜ ਕੇ, ਗਵਾਰੇ ਫਲੀਆਂ ਆ ਬਾਲਟੀ ਚ ਲਿਆਵਾਂਗੇ। ਕਰਦ ਫੜਾਈ ਆਈ ਚ ਪਈ ਆ ਨਾ, ਖੜ ਜਾ। ਬਸ ਦੇਖੀ ਤੇਰੀ ਦਵਾਈ ਐਂ ਤੋੜ ਲਈਏ।
ਚਲਾਈ ਤੇ ਨਹੀਂ ਵੀਡੀਓ?
ਅਸੀਂ ਗਵਾਰੇ ਫਲੀਆਂ ਤੋੜ ਕੇ ਲਿਆਉਣੇ ਜਾਂ ਨਾਨੀ ਕੋਲੇ ਵਗ ਜਾ, ਸਬਜ਼ੀ ਬਣਾ ਰਹੇ ਨਾਨੀ। ਕਿੱਥੇ ਜੇ ਨੇ?
ਇੱਧਰ ਗਿਆ ਸੀ ਨਾ, ਫੜ।
ਚੱਲ ਦੇਖਦੇ ਹਾਂ, ਇੱਕ ਤਾਂ ਇੱਧਰ ਆਹ ਵਾਲਾ ਗਾ ਘਾਹ ਜਾ। ਲੋ ਜੀ, ਆਪਾਂ ਹੁਣ ਚੁੰਨੀ ਲੈ ਲਈਏ। ਇੱਥੇ ਹੀ ਰਹੀਂ ਪੁੱਤ, ਚੰਗਾ। ਉੱਥੇ ਦੇਖਦੇ ਹਾਂ ਆਪਾਂ, ਗਵਾਰੇ ਫਲੀਆਂ ਲੱਗੀਆਂ ਹੋਈਆਂ ਨੇਗੀਆਂ। ਕੀ ਹੋ ਪਈ ਹੈਗੀ ਉੱਥੇ ਚੁੱਲ੍ਹੇ ਕੋਲੇ? ਦਿਸ ਗਈਆਂ? ਪਤਾ ਹੀ ਨਹੀਂ ਲੱਗਾ ਕਿ ਆਦੇ ਵਿੱਚ ਤੋਰੀਆਂ ਦੀਆਂ ਵੇਲਾਂ ਸਾਰੀਆਂ ਹਾਂ ਹੋ ਗਈਆਂ।
ਕੱਦੂ ਮਾਰਾ ਹੈ ਨਹੀਂ, ਕੱਦੂ ਮਾਰਾ।
ਕੱਦੂ ਨਹੀਂ ਹੈਗਾ, ਤੋਰੀਆਂ ਨੇ ਚਿੱਪੜਾਂ ਦੇ ਚੌਲਿਆਂ ਦੀਆਂ ਤਾਂ ਵਿੱਚ ਵਿੱਚ ਆ ਵੀ ਨੇਗੇ। ਇੱਕ ਤਾਂ ਕੱਖ ਜੇ ਵਾਲੇ ਹੋ ਰਹੇ ਆ।
ਦੁਬਾਰਾ ਫਲੀ ਦੇ ਕਿੱਥੇ ਗਈ? ਪੁੱਛਿਆ ਸੀ ਮੰਮੀ ਨੂੰ।
ਆਹ ਤਾਂ ਭਿੰਡੀਆਂ ਨੇ, ਮੈਂ ਤਾਂ ਗੱਲ ਹੀ ਨਹੀਂ ਸੁਣੀ ਵੀ ਕਿੱਧਰ ਨੇ ਤੇ ਨੇਗੇ। ਹਾਂਜੀ, ਆਪਾਂ ਆਏ ਸੀ ਇੱਧਰ ਸਬਜ਼ੀ ਲੈਣ ਤੇ ਇੱਧਰੋਂ ਭਿੰਡੀਆਂ ਤਾਂ ਮੱਚ ਕੇ ਗਈਆਂ। ਚੌਲੇ ਦੇਖਦੇ ਸੀ ਆਪਾਂ, ਚੌਲੇ ਮਿਲੇ ਨਹੀਂ, ਉਹ ਸੌਰੀ ਗਵਾਰਾ ਦੇਖ ਲਓ ਕਿਤੇ। ਲੋ ਜੀ, ਮੰਮੀ ਨੇ ਦੱਸਤਾ ਇੱਧਰ ਨਹੀਂ ਗਈਆਂ, ਇੱਧਰ ਹੀ ਜਾ ਰਹੇ ਆਪਾਂ। ਕੱਖ ਜ਼ਿਆਦਾ ਹੋਣ ਕਰਕੇ ਥੋੜਾ ਜਿਹਾ ਔਖਾ। ਉਹ ਦੇਖੋ ਹਰਗੁਣ ਖੜੀ ਉਧਰ। ਇੱਧਰ ਜੀਰੀ ਲੱਗੀ ਹੋਈ ਹੈ।
ਲਓ ਜੀ, ਇੰਨੀਆਂ ਕੁ ਆਪਾਂ ਨੂੰ ਹਜੇ ਲੱਭੀਆਂ ਨੇ, ਬਾਕੀ ਦੇਖਦੇ ਹਾਂ ਕਿਤੇ ਹੋਈਆਂ ਤਾਂ ਦੇਖੀ ਜਾਂਦੇ।
ਪਤਾ ਨਹੀਂ ਲੱਗਦਾ ਕੀ ਹੈ ਕੀ ਨਹੀਂ।
ਹੋਰ ਹੈਗੀਆਂ ਤਾਂ ਹੈਗੀਆਂ ਨੇ, ਆ ਦੇਖ ਵਿੱਚ ਵਿੱਚ, ਪਰ ਇਹ ਪੱਕੀਆਂ ਹੀ ਪਈਆਂ ਨੇਗੀਆਂ, ਕੋਈ ਕੋਈ ਜੀ ਹੈਗੀ ਆ।
ਆ ਕੱਦੂ ਵੀ ਹੋਈ ਜਾਂਦੇ ਹਜੇ ਛੋਟੇ ਛੋਟੇ।
ਛੋਟੇ ਵਾਲੇ ਆਹ ਦੇ ਬਾਹਲੀਆਂ ਬੱਕਰੀਆਂ ਨੇ, ਦੇਖਿਆ?
ਹੂੰ।
ਕੋਈ ਕੋਈ ਜੀ ਆ। ਤੁਸੀਂ
ਉਹ ਕਿਹੜੇ ਅੱਬਾ ਹੋਣਗੇ ਫਿਰ।
ਐ ਤਾਂ ਹੈਗੀਆਂ ਵੀ ਨੇ, ਆਪਾਂ ਨੂੰ ਸਰ ਜੂਗਾ, ਲੱਭ ਕੇ ਤੋੜ ਲੈਣੇ ਕੱਚੀਆਂ ਕੱਚੀਆਂ ਹੀ। ਇੱਧਰ ਵੀ ਦੇਖਦੇ ਹਾਂ ਮੈਂ ਕਰਕੇ ਵੇਲ ਚ ਹੈਗੀਆਂ ਨੇ ਇੱਧਰ ਲੱਗੀਆਂ ਨੇ ਕੱਚੀਆਂ ਕੱਚੀਆਂ। ਐ ਤਾਂ ਨਹੀਂ। ਲੈ ਬਾਲਟੀ ਦਿਓ।
ਪਿੱਛੇ ਪਈ ਤੇਰੇ। ਹਾਂ, ਉਹ ਆ ਦੇਖ ਕੱਚੇ ਕੱਚੇ ਇੱਧਰ।
ਹੈਗੀਆਂ ਨੇ ਵਾਧੂ ਐ ਤਾਂ ਦੇ। ਇਹ ਹਰੀਆਂ ਜਿਹੀਆਂ ਕਰਕੇ ਆਪਾਂ ਨੂੰ ਘੱਟ ਰਹੀਆਂ ਨੇ, ਫਿਰ ਐਂ ਡਰ ਲੱਗਦਾ ਕੁਛ ਲੜ ਨਾ ਜਾਵੇ।
ਤੋੜੀ ਤੇ ਜਾਣਾ।
ਹੈਂ?
ਇਹ ਲੰਬੇ ਲੰਬੇ ਹੋ ਜਾਂਦੇ ਬੂਟੇ ਇਹਨਾਂ ਦੇ ਹੁਣ।
ਪੱਕ ਗਏ ਬੂਟੇ, ਲੰਬੇ ਲੰਬੇ ਤਾਂ ਵਾਲੇ ਹੋਏ। ਪੱਕੀਆਂ ਤਾਂ ਮੈਂ ਤੋੜਦੀ ਨਹੀਂ, ਫਿਰ ਕੱਢਣੀਆਂ ਔਖੀਆਂ ਹੋ ਜਾਂਦੀਆਂ ਨੇ ਵਿੱਚੋਂ।
ਮਾੜਾ ਸੱਪ ਸੁੱਪ ਦਾ ਧਿਆਨ ਰੱਖੀ, ਪਤਾ ਨਹੀਂ ਹੁੰਦਾ ਐਵੇਂ ਕਿਤੇ ਹੋਰ ਸਿਆਪਾ ਖੜਾ ਕਰ ਲਈ ਫਲੀਆਂ ਦੇ ਬਹਾਨੇ। ਬੂਟੇ ਤਾਂ ਵਾਹਵਾ ਲੱਗ ਰਹੇ ਆ।
ਲੈ ਕੱਚੀਆਂ ਹੀ।
ਆ ਤੋੜਨ ਸਾਰੀਆਂ ਬਈ, ਤੋੜਨੇ ਬਹੁਤ ਔਖੀਆਂ ਸਬਜ਼ੀਆਂ, ਐਵੇਂ ਨਹੀਂ ਮਹਿੰਗੀ ਲਾਉਂਦੇ ਅਗਲੇ।
ਇਹ ਤਾਂ ਬਹੁਤ ਔਖੀਆਂ ਤੋੜਨ, ਤਾਂ ਹੀ ਤਾਂ ਉਹ ਬਾਬਾ ਕਹਿੰਦਾ ਸੀ ਇਹਨਾਂ ਦੀ ਤੁੜਾਈ ਕੱਦੂ ਜਿਵੇਂ ਕਿਲੋ 'ਚ ਇੱਕ ਚੜਦਾ, ਕੱਦੂ ਇੱਕ ਵਾਰੀ ਤੋੜਨਾ, ਇਹ ਕਿੰਨੀਆਂ ਚੜਦੀਆਂ ਨੇ ਕਿਲੋ 'ਚ ਤੇ ਇਹ ਕਿੰਨੀ ਤੜਾਈ ਹੋ ਗਈ ਇਹਦੀ।
ਮੈਨੂੰ ਆ ਦੇਖਾ, ਸਾਰਾ ਭਰਿਆ ਪਿਆ ਬੂਝਾ ਜਿਹਾ ਕੱਚੀਆਂ ਦਾ। ਆ ਲੈ।
ਫਿਰ ਉਧਰਲੀ ਸਾਈਡ ਦੀ ਕੱਢ ਲੈਂਦੀ ਆ।
ਖੜ ਜਾ, ਆ ਲੈ, ਆ ਜਾ, ਫੜੀ, ਪਰਾਂ ਖਿੱਚ ਲਾ।
ਹੋਰ ਲੈ।
ਭਰਿਆ ਪਿਆ ਨਾ ਸਾਰਾ।
ਆਪਣੇ ਜੋਗੀਆਂ ਦਾ ਨਿਕਲ ਹੀ ਆਉਣਾ ਇਹਦਾ ਤਾਂ। ਬਣਾਉਣਾ ਤਾਂ ਹੈ।
ਹੂੰ।
ਪਤਾ ਮਹਿੰਗੀਆਂ ਕਿੰਨੀਆਂ ਰਹਿਣਾ ਇਹ।
ਇੱਧਰ ਵੀ ਆ ਮੈਂ ਚੱਕੀ ਆ, ਸਾਰੀ ਭਰੀ ਪਈ ਆ।
ਉਹ ਤਾਂ ਹੁਣ ਫਿਰ ਮੰਮੀ ਨੂੰ ਤਾਂ ਵਿਚਾਰੇ ਨੂੰ ਤੋੜਨ ਦਾ ਉਹ ਹੈ।
ਇੱਕ ਤੋਰੀ ਜਿਹੀ ਕਿੰਨੀ ਘੱਟ ਲੱਗੀ ਪਈ ਸੀ ਕੱਚੇ ਕੱਚੇ ਉਹਦੇ। ਆਹ।
ਕਿੱਥੇ?
ਆਹ ਉਹਦੇ।
ਕਿੱਥੇ?
ਇੱਕ ਡੰਗ ਉਹ ਲੱਗ ਰਿਹਾ, ਇੱਕ ਆਹ ਲੱਗ ਰਿਹਾ, ਹਜੇ ਥੋੜ੍ਹੀਆਂ ਕੱਚੀਆਂ ਨੇ।
ਤੋੜ ਲੈਣੇ ਮੈਂ ਤਾਂ
ਤੋੜ ਲੈ।
ਦੋ ਤਿੰਨ ਹੋਰ ਲੱਭ ਲਾਂਗੇ।
ਇੱਕ ਡੰਗ ਆਪਾਂ ਨੂੰ ਸਰ ਜੂਗਾ। ਲਓ ਜੀ, ਸਵੇਰ ਹੋ ਗਈ ਸੀ ਤੇ ਸਵੇਰ ਦੇ 6 ਵੱਜ ਗਏ ਸੀ। ਮੰਮੀ ਚਾਹ ਬਣਾ ਕੇ ਚਾਹ ਪਾ ਰਹੇ ਸੀਗੇ ਤੇ ਇੱਧਰ ਹਰਗੁਣ ਤੇ ਹਰਗੁਣ ਦੇ ਪਾਪਾ ਹਜੇ ਪਏ ਸੀ। ਆਪਾਂ, ਮੈਂ ਤੇ ਮੰਮੀ ਨੇ ਮੰਜੇ ਚੱਕ ਤੇ, ਬਾਹਰ ਡੈਡੀ ਪਏ ਨੇ। ਤੇ ਆ ਦੇਖੋ ਬਾਹਰ ਦਾ ਵਿਊ ਇਸ ਤਰ੍ਹਾਂ ਲੱਗ ਰਿਹਾ ਸਵੇਰੇ ਸਵੇਰੇ। ਚਲੋ ਜੀ, ਆਪਾਂ ਵੀ ਹੁਣ ਜਾਣ ਦੀ ਤਿਆਰੀ ਕਰਦੇ ਹਾਂ ਚਾਹ ਪੀ ਕੇ। ਲਓ ਜੀ, ਮੰਮੀ ਨੇ ਚਾਹ ਪਾ ਲਈ ਤੇ ਹੁਣ ਆਪਾਂ ਪੀ ਕੇ ਚੱਲਦੇ ਹਾਂ। ਦੇਖੋ, ਲਓ ਜੀ, ਹੁਣ ਆਪਾਂ ਚੱਲ ਪਏ ਸਵੇਰੇ 7 ਵਜੇ। ਆਪਾਂ ਭੀਖੀ ਆ ਗਏ ਸੀਗੇ ਹੁਣ ਤੇ ਸਵੇਰੇ ਸਵੇਰੇ ਕੁਛ ਕੁ ਦੁਕਾਨਾਂ ਖੁੱਲ੍ਹ ਗਈਆਂ ਸੀ, ਹਜੇ ਕੁਛ ਨਹੀਂ। ਲਓ ਜੀ, ਹੁਣ ਆਪਾਂ ਪਹੁੰਚਣ ਵਾਲੇ ਹਾਂ ਘਰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।